ਕਹਿੰਦਾ ਸਾਹ ਲੈ ਲੈਂਦਾ ਮੈਨੂੰ।
ਕਿਉਂ?
ਸਰੀਰ 'ਚ ਜਾਨ ਮੁੱਕ ਗਈ।
ਥੱਕ ਗਿਆ ਸੀ? ਨਹੀਂ, ਉਹ ਪੀਣਾ ਸੌਖਾ ਤੇ ਉਸ ਚੱਕ ਕੇ ਲਿਜਾਣਾ ਔਖਾ ਆ। ਫੇਰ ਕਹਿਣਾ ਵੀ ਧੁੱਪਦੇ ਨਹੀਂ ਗੇ।
ਪ੍ਰਭ ਨੂੰ ਗੁੱਸਾ ਲੱਗਦਾ ਐ, ਨਹੀਂ ਕਹਿਣਾ। ਪ੍ਰਭ ਨੇ ਐਕਸਰਸਾਈਜ਼ ਕਰਿਆ ਕਰਨੀ ਘੰਟਾ ਹੁਣ।
ਪ੍ਰਭ ਨੇ ਕਿਹੜੀ ਐਕਸਰਸਾਈਜ਼ ਕਰਿਆ ਕਰਨੀ? ਲੈ ਨਹੀਂ, ਅਕਲ ਤੋਂ ਕੰਮ ਲੈ। ਇੱਕ ਖਾ ਲਓ ਤੇ ਦੂਜਾ ਲਿਬੜ ਜਾਣਾ, ਵੇਖਿਓ। ਅਕਲ ਤੋਂ ਕੰਮ ਲੈ। ਭੰਨਣ ਦੀ ਲੋੜ ਆ ਤੇ ਮਸਲ ਭੰਨ ਕੇ ਤੇ ਬਾਅਦ ਚ।
ਜੇ ਜ਼ਬਾਨ ਤੇ ਆਪਾਂ ਕੰਟਰੋਲ ਨਹੀਂ ਕੀਤਾ ਤੇ ਮੋਟਾ ਪਤਲੇ ਹੋ ਜਾਂਗੇ ਆਪਾਂ, ਦੱਸ।
ਵਰਲਡ ਦਾ ਕੋਚ ਆ ਅਗਲਾ।
ਆ ਕੋਚੂ ਆਈ ਕਹਿੰਦਾ ਡਾਈਟ ਦੀ ਲੋੜ ਨਹੀਂ, ਜੋ ਮਰਜ਼ੀ ਖਾਈ ਜਾਓ ਲੈ।
ਚਲੋ ਚੱਲੀਏ।
ਹੈਗੀ ਹੱਥ ਕਰਮ ਵਾਲੀ ਕੋਈ ਹੈਗੀ ਆ?
ਨਾ ਹੈ, ਮਿਲ ਗਈ ਤੇ ਬੈਠੀ ਹੈ।
ਇੱਥੇ ਬੈਠੀ ਆ।
ਜ਼ਿੰਦਗੀ ਮੇਂ ਤੇਰੀ ਟੌਰ।
ਤੇ ਵਿਆਹ ਕਿਵੇਂ ਕਰਾਵਾਂ? ਲਾਵਾਂ ਕਿ ਮੈਨੂੰ ਲਾ ਕੁੜੀ ਲੈ ਜਾ, ਲਾ ਕੇ ਕੁੜੀ ਚਾਹੀਦੀ ਕੁੜੀ ਲੈ।
ਤੂੰ ਕਹਿੰਦਾ ਨਾ ਦਿਲ ਜਿੱਤ ਲਿਆ ਈ। ਸਤਨਾਮ ਵਾਹਿਗੁਰੂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਹਿੰਦਾ ਸਾਹ ਲੈ ਲੈਂਦਾ ਮੈਨੂੰ।
ਕਿਉਂ?
ਸਰੀਰ 'ਚ ਜਾਨ ਮੁੱਕ ਗਈ।
ਥੱਕ ਗਿਆ ਸੀ? ਫੂਕ ਮਾਰੇ ਤੇ ਉਂਝ ਉੱਠਦਾ ਤੇ ਥੱਕਣਾ ਹੀ ਆ, ਹੋਰ ਉਹਨੇ ਕੀ ਕਰਨਾ?
ਫੂਕ ਫੂਕ ਵੀ ਦੂਰ ਦੀ ਗੱਲ ਆ। ਕਹਿੰਦੇ ਹੂੰ। ਸਾਹ ਲੈ ਲੈ, ਕਿਸੇ ਨੇ ਉੱਡ ਜਾਣਾ। ਜਾ ਆ ਸਾਡੀ ਕਿਸੇ ਮੱਝ ਦੇ ਉੱਤੇ ਬਹਿ ਕੇ ਵਿਖਾ। ਐਂ ਕੀ ਹੋਰ ਫਿਰ ਠੀਕ ਠਾਕ? Good morning.
Good morning.
ਠੀਕ ਠਾਕ?
ਠੀਕ ਠਾਕ।
Very good morning. ਹਾਂ।
ਨਹੀਂ, ਉਹ ਪੀਣਾ ਸੌਖਾ ਤੇ ਉਸ ਚੱਕ ਕੇ ਲਿਜਾਣਾ ਔਖਾ ਆ। ਫੇਰ ਕਹਿਣਾ ਵੀ ਧੁੱਪਦੇ ਨਹੀਂ ਗੇ। ਧੋਣੇ ਤੇਰੇ ਬਾਪੂ ਨੇ।
ਡਰਦਾ ਨਹੀਂ ਮੈਂ ਤੈਨੂੰ। Good morning. Nature ਵੀ ਕਿੱਡਾ ਵਧੀਆ। ਤੂੰ ਕੀ ਸਾਲਿਆ ਸਨੈਪਚੈਟ ਬਣਾਉਣ ਲੱਗਾ ਹੈ? ਇਹ ਕਹਿੰਦਾ ਤੁਸੀਂ ਦੋਵੇਂ ਚਿੱਟੇ ਪਰਨੇ ਬੰਨ ਮਰ ਜਾਓ, ਕੁਛ ਨਾ ਕੁਛ ਤੁਸੀਂ ਦੋਵਾਂ ਨੇ ਕਰਨਾ, ਮੈਨੂੰ ਪਤਾ। ਹਾਲੇ ਇੱਕ 28 ਅਪ੍ਰੈਲ ਕਿਹੜੀ ਨੇੜੇ ਆਉਂਦੀ, ਉਧਰ ਨਾ ਚੱਲ ਜਿਓ ਕਿਤੇ। ਬੱਬੇ ਆੜੀ ਤੇਰੀ ਧੌਣ ਦੇ ਥੱਲੇ।
ਪ੍ਰਭ ਨੂੰ ਗੁੱਸਾ ਲੱਗਦਾ ਐ, ਨਹੀਂ ਕਹਿਣਾ। ਪ੍ਰਭ ਨੇ ਐਕਸਰਸਾਈਜ਼ ਕਰਿਆ ਕਰਨੀ ਘੰਟਾ ਹੁਣ।
ਪ੍ਰਭ ਨੇ ਕਿਹੜੀ ਐਕਸਰਸਾਈਜ਼ ਕਰਿਆ ਕਰਨੀ?
ਸਾਰੀਆਂ ਡਾਂਸ ਵਾਲੀਆਂ।
ਬਦਲਾਉਂਗਾ ਪ੍ਰਭ।
ਹੋਰ ਵੇਖਿਓ।
ਨਹੀਂ, ਐਦਾਂ ਵੀ ਸੋਹਣਾ ਲੱਗਦਾ ਤੂੰ, ਪੋਲੂ ਪੋਲੂ ਜਾਂ ਨਹੀਂ, ਐਦਾਂ ਨੀ ਤੂੰ ਚੰਗਾ ਲੱਗਦਾ ਤੂੰ ਆਪਦੇ ਆਪ ਨੂੰ।
ਮੋਟੀ ਥੋੜ੍ਹਾ ਨਾ ਰਹਿਣਾ ਮੈਂ।
ਹਾਂ।
ਪਤਲੀ ਵੀ ਹੋਣਾ ਵਾ।
ਪ੍ਰਭ ਕਹਿ ਹੁਣ ਤੋਂ ਮੈਂ ਅੱਜ ਮੈਨੇਜ ਕਰਨ ਲੱਗੂ ਆਦਾ weight ਤੇ ਫੇਰ ਹੀ ਆ।
ਨਾਲੇ ਆਪਾਂ ਨੂੰ ਹਾਰਟ ਅਟੈਕ ਵੀ ਆ ਸਕਦਾ ਜ਼ਿਆਦਾ ਵੇਟ।
ਇਹ ਤੈਨੂੰ ਕਿੰਨੇ ਤੇਰੇ ਦਿਮਾਗ 'ਚ ਭਰੀ ਗੱਲ?
ਸਾਡੇ ਸਾਈਜ਼ 'ਚ ਸੀ।
ਵੈਰੀ ਗੁੱਡ ਆ, ਵੇਖ ਲਓ ਗੁਰਦੀਪ, ਸੁਣ ਲਓ, ਜਵਾਕਾਂ ਨੂੰ ਪਤਾ ਤੁਹਾਨੂੰ ਨਹੀਂ ਪਤਾ। ਇਹ ਸਾਡਾ ਪਵਨੂਰ ਕੌਰ ਖੋਸਾ।
ਘਟਾਈ ਜਾਂਦੇ ਆ ਨਾ।
ਇਹ ਹਲੀਨਾ ਕੋਸਾ ਨਹੀਂ ਨਹੀਂ, ਇਹ ਹੈ ਹਲੀਨੀ ਮੰਡੀ। ਮੰਡੀ ਹੈ ਤੂੰ। ਕੰਮ ਲੈ ਨਹੀਂ, ਅਕਲ ਤੋਂ ਕੰਮ ਲੈ। ਇੱਕ ਖਾ ਲਓ ਤੇ ਦੂਜਾ ਲਿਬੜ ਜਾਣਾ, ਵੇਖਿਓ। ਅਕਲ ਤੋਂ ਕੰਮ ਲੈ।
ਹਾਂ ਬਸ।
ਹਲੀਨ ਇੱਕ ਨਾ ਸਾਰ ਲਓ।
ਨਹੀਂ ਚੂਸਣਾ ਨਹੀਂ ਕੁਝ ਹੁਣ ਇਹਨੂੰ ਅਗਲੀ ਵਾਰ।
ਬੜਾ ਦੇ ਮਸਲ ਭੰਨ ਕੇ ਤੇ ਬਾਅਦ ਚ ਸਹੀ।
ਜੇ ਜ਼ਬਾਨ ਤੇ ਆਪਾਂ ਕੰਟਰੋਲ ਨਹੀਂ ਕੀਤਾ ਮੋਟਾ ਪਤਲੇ ਹੋ ਜਾਂਗੇ ਆਪਾਂ, ਦੱਸ।
ਵਰਲਡ ਦਾ ਕੋਚ ਆ ਅਗਲਾ।
ਆ ਕੋਚੂ ਆਈ ਕਹਿੰਦਾ ਡਾਈਟ ਦੀ ਲੋੜ ਨਹੀਂ, ਜੋ ਮਰਜ਼ੀ ਖਾਈ ਜਾਓ ਲੈ।
ਲੱਭੀ ਉਹ ਵਾਂਡਾ ਦਿੰਦੇ ਨੇ, ਕਹਿੰਦੇ ਸ਼ਾਮ ਨੂੰ ਨੇਤੇ ਇੱਕ ਵੱਢ ਲਓ ਭਲਾ।
ਕੁੜੂ ਕੜੋਣੀ ਤੇਰੀ ਬੋਦੀ ਵਿੱਚ ਕੁੜੂ ਕੜੂ।
ਚਲੋ ਚੱਲ ਗਏ ਆਪਾਂ।
ਡਾਈਟ ਜ਼ਰੂਰੀ ਆ।
12 ਵਜੇ ਕਿਹਾ ਵਾ ਆਪਾਂ ਨੂੰ ਪਹੁੰਚਣਾ ਉਹਦੇ ਕੋਲ।
ਆਪਾਂ ਜਲੰਧਰ ਪਹੁੰਚ ਜਾਣਾ, ਤੂੰ ਟੈਨਸ਼ਨ ਨਾ ਲੈ ਬਸ। ਕਿਹੜੀ ਹੈਗੀ ਹੱਥ ਕਰਮ ਵਾਲੀ ਕੋਈ ਹੈਗੀ ਆ?
ਨਾ ਹੈ, ਮਿਲ ਗਈ ਤੇ ਬੈਠੀ ਹੈ।
ਇੱਥੇ ਬੈਠੀ ਆ।
ਜ਼ਿੰਦਗੀ ਮੇਂ ਤੇਰੀ ਟੌਰ।
ਤੇ ਵਿਆਹ ਕਿਵੇਂ ਕਰਾਵਾਂ? ਲਾਵਾਂ ਕਿ ਮੈਨੂੰ ਲਾ ਕੁੜੀ ਲੈ ਜਾ, ਲਾ ਕੇ ਕੁੜੀ ਚਾਹੀਦੀ, ਕੁੜੀ ਲੈ ਜਾ ਲਾ ਕੇ।
ਉਹ ਕਹਿੰਦਾ ਬਰੀਕ ਕੰਗੀ ਲੈ ਕੇ ਜੂਆਂ ਦੇ ਨਿਕਲਣੀ ਆ, ਜੂਆਂ ਦੇ ਨਾਲ ਡਿੱਗੂਗੀ।
ਐ ਗੱਗੂ ਨਾਲ ਵਧਾਈ ਬਹਾਨ ਵਾਲੀ ਆ ਮੀਟਰ ਰੁਕ ਜਾ।
ਹਾਂ।
ਚਲੋ ਬਰਕਤ ਰਹੇਗੀ ਮਾਲਿਕ ਤੇਰੀ ਜ਼ਿੰਦਗੀ।
ਵਾਹਿਗੁਰੂ ਮਿਹਰ ਕਰੇ।
ਜਿਹੜਾ ਤੂੰ ਵਾਹਿਗੁਰੂ ਕਹਦਾ ਨਾ, ਦਿਲ ਜਿੱਤ ਲਿਆ ਈ। ਸਤਨਾਮ ਵਾਹਿਗੁਰੂ।
ਯਾਰ ਦੇਖੋ,
ਮੇਰਾ ਵਿਆਹ ਦੱਸੀ ਬਾਬਾ ਕਦੋਂ ਹੋਊਗਾ?
ਲੇਕਿਨ ਤੇ ਜ਼ਿੰਦਗੀ ਬਹੁਤ ਸਹੀ, ਬਥੇਰੀ ਇੱਜ਼ਤ ਬਹੁਤ ਰੱਖੀ ਬਾਬਾ ਨਾਨਕ ਨੇ, ਪਰ ਨਸ਼ਾ ਪੱਤਾ ਤੇਰੇ ਕਰਮਾਂ ਤੇ ਨਹੀਂ ਲਿਖਿਆ, ਪਰ ਧੱਕੇ ਨਾਲ ਕਰਦਾ ਤੂੰ।
ਇੱਜ਼ਤ ਸਾਲੀ ਸਵਾਹ ਹੀ ਮੇਰੀ ਤੇ ਉਹ ਬੇਇੱਜ਼ਤੀ ਕਰ ਜਾਊਗਾ।
ਇਹ ਤੇ ਮੇਰੀ ਗੱਲ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।